ਆਮ ਆਦਮੀ ਪਾਰਟੀ ਅਤੇ Shiromani Akali Dal ਆਮੋ ਸਾਹਮਣੇ ਹੈ। ਆਪ ਨੇ ਚੋਣ ਕਮਿਸ਼ਨ ਦੇ ਕੋਲ ਅਕਾਲੀ ਦਲ ਦੀ ਸ਼ਿਕਾਇਤ ਲਾਈ ਹੈ। ਸ਼ਿਕਾਇਤ ਦੇ ਵਿੱਚ ਇਲਜ਼ਾਮ ਲਾਇਆ ਹੈ ਕਿ Shiromani Akali Dal ਨੇ ਪੰਜਾਬ ਬਚਾਓ ਯਾਤਰਾ ਦੌਰਾਨ ਚੋਣ ਨਿਯਮਾਂ ਦੀ ਉਲੰਘਣਾ ਕੀਤੀ ਹੈ ਤੇ ਉਧਰ ਜਵਾਬ ਅਕਾਲੀ ਦਲ ਨੇ ਵੀ ਦਿੱਤਾ ਹੈ। ਲੋਕ ਸਭਾ ਚੋਣਾਂ ਕਾਰਨ ਸਿਆਸੀ ਗਰਮੀ ਨੇ ਮੌਸਮ ਦੀ ਗਰਮੀ ਦੇ ਵਿੱਚ ਸੂਬੇ ਦਾ ਮਾਹੌਲ ਹੋਰ ਭਖਾ ਦਿੱਤਾ ਹੈ। ਤਮਾਮ ਸਿਆਸੀ ਪਾਰਟੀਆਂ ਆਮੋ ਸਾਹਮਣੇ ਨੇ, ਮੌਕਾ ਇੱਕ ਦੂਜੇ ਨੂੰ ਠਿੱਬੀ ਲਾਉਣ ਦਾ ਲੱਭਿਆ ਜਾ ਰਿਹਾ ਹੈ। ਅਜਿਹਾ ਹੀ ਮੌਕਾ ਲੱਭਦਿਆਂ ਆਮ ਆਦਮੀ ਪਾਰਟੀ ਨੇ Shiromani Akali Dal ਦੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਲਾਈ ਹੈ। ਆਪ ਮੁਤਾਬਕ ਸੁਖਬੀਰ ਬਾਦਲ ਵੱਲੋਂ ਕੀਤੀ ਜਾ ਰਹੀ ਪੰਜਾਬ ਬਚਾਓ ਯਾਤਰਾ ਦੌਰਾਨ ਰਾਏਕੋਟ 'ਚ ਚੋਣ ਜ਼ਾਬਤੇ ਦੇ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ। ਆਪ ਦੀ ਇਸ ਸ਼ਿਕਾਇਤ ਤੇ ਆਮ ਆਦਮੀ ਪਾਰਟੀ ਨੂੰ ਜਵਾਬ Shiromani Akali Dal ਨੇ ਵੀ ਦਿੱਤਾ ਹੈ।
ਉਹਨਾਂ ਦੀ ਪਾਰਟੀ ਦਾ ਅਸੂਲ ਆ ਕਿ ਹਮੇਸ਼ਾ ਹੀ ਉਹ ਪ- ਕਾਨੂੰਨ ਤੋੜਦੇ ਰਹੇ ਨੇ। ਹੁਣ ਵੀ ਉਹ ਜਿਹੜੀ ਉਹਨਾਂ ਦੀ ਪਰਿਵਾਰ ਪਰਿਵਾਰ ਬਚਾਓ ਯਾਤਰਾ, ਕਹਿਣ ਨੂੰ ਤਾਂ ਉਹ ਕਹਿੰਦੇ ਨੇ ਕਿ ਕਿ ਅਸੀਂ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਹੋਏ ਹਾਂ, ਯਾਨੀ ਕਿ Shiromani Akali Dal ਜਿਹੜਾ ਜਿਹਨੇ ਅੱਜ ਪੰਜਾਬ ਯਾਤਰਾ ਪੰਜਾਬ ਬਚਾਓ ਯਾਤਰਾ ਦੇ ਨਾਂ ਦੇ ਉੱਤੇ ਥੱਲੇ ਆਪਣਾ ਪਰਿਵਾਰ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ, ਉਹਨਾਂ ਨੇ ਮਿਤੀ ਮਿਤੀ ਛੇ ਚਾਰ ਮਿਤੀ ਛੇ ਚਾਰ ਵੀਹ ਸੌ ਚੌਵੀ ਨੂੰ ਉਹਨਾਂ ਦੇ ਪ੍ਰਧਾਨ Sukhbir Singh Badal ਜੀ ਨੇ ਜਦੋਂ ਉਹ ਪਰਿਵਾਰ ਬਚਾਓ ਯਾਤਰਾ ਜਾਂ ਪੰਜਾਬ ਬਚਾਓ ਯਾਤਰਾ ਰਾਏਕੋਟ ਦੇ ਅੰਦਰ ਰਾਏਕੋਟ 'ਚ ਪਹੁੰਚੀ ਸੀ, ਤਾਂ ਉਸ ਸਮੇਂ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਗਈਆਂ। ਉਸ ਸਮੇਂ ਕਾਨੂੰਨ ਨੂੰ ਤੋੜਿਆ ਗਿਆ। ਉਸ ਸਮੇਂ ਜੋ ਕਾਨੂੰਨ, ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਸ ਕਾਨੂੰਨ ਨੂੰ ਤੋੜਿਆ ਗਿਆ। Model of code model of code of conduct ਦੀਆਂ ਧੱਜੀਆਂ ਉਡਾਈਆਂ ਗਈਆਂ। ਕਿਸ ਤਰ੍ਹਾਂ ਛੋਟੇ ਬੱਚਿਆਂ ਦਾ, ਕਿਸ ਤਰ੍ਹਾਂ ਚਿਲਡਰਨ ਦਾ, ਛੋਟੇ ਬੱਚਿਆਂ ਦਾ ਆਪਣੇ ਨਿੱਜੀ ਹਿੱਤਾਂ ਦੇ ਲਈ, ਸਿਰਫ ਵੋਟਾਂ ਲੈਣ ਦੇ ਲਈ ਬੱਚਿਆਂ ਦਾ ਦੁਰਉਪਯੋਗ ਹੋਇਆ। ਕਿਸ ਤਰ੍ਹਾਂ ਬੱਚਿਆਂ ਨੂੰ ਮਾਈਕ ਫੜਾ ਕੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਡੇ ਲਈ ਅਪੀਲ ਕਰੋ, ਤੁਸੀਂ ਸਾਡੇ ਲਈ ਵੋਟਾਂ ਦੀ ਅਪੀਲ ਕਰੋ। ਉੱਥੇ ਕਿਹਾ ਗਿਆ, Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਉਸ ਯਾਤਰਾ ਦੌਰਾਨ ਬੱਚਿਆਂ ਤੋਂ ਇਹ ਸਲੋਗਨ ਲਵਾਏ, ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਤੋਂ ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ Shiromani Akali Dal ਲਈ ਵੋਟਾਂ ਦੀ ਅਪੀਲ ਕਰੋ। ਬੱਚਿਆਂ ਨੂੰ ਸਕ੍ਰਿਪਟ ਲਿਖ ਕੇ ਦਿੱਤੀ ਗਈ, ਬੱਚਿਆਂ ਦਾ ਦੁਰਉਪਯੋਗ ਹੋਇਆ। ਦੇਸ਼ ਦਾ ਕਾਨੂੰਨ ਜਾਣਦਾਗਾ ਕਿ ਤੁਸੀਂ ਕਿਸੇ ਵੀ ਬੱਚੇ ਨੂੰ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਜਿਹੜਾ ਬਾਲਗ ਨਹੀਂ ਹੋਇਆ, ਉਹਨੂੰ ਤੁਸੀਂ ਇਲੈਕਸ਼ਨ ਦੇ ਅੰਦਰ ਉਹ ਤੋਂ ਪ੍ਰਚਾਰ ਨਹੀਂ ਕਰਵਾ ਸਕਦੇ। ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਭੇਜੀ ਆ ਕਿ ਉਹਨਾਂ ਦੇ against Child Labour Prohibition Regulation Act ਉੱਨੀ ਸੌ ਛਿਆਸੀ ਦੇ ਤਹਿਤ, ਜਿਹੜਾ ਕਿ ਦੋ ਹਜ਼ਾਰ ਸੋਲਾਂ 'ਚ ਅਮੈਂਡਮੈਂਟ ਹੋਇਆ ਅਤੇ ਆਨਰੇਬਲ ਬੰਬੇ ਹਾਈ ਕੋਰਟ ਦੇ ਆਰਡਰ ਦੇ ਤਹਿਤ, ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਜੱਜਮੈਂਟਾਂ ਨੇਗੀਆਂ ਜਿਹੜੀਆਂ ਸਾਡੀਆਂ ਸਾਡੀ ਆਨਰੇਬਲ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੀਆਂ ਗਈਆਂ ਨੇਗੀਆਂ, ਜਿਨ੍ਹਾਂ ਨੂੰ ਆਧਾਰ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਹਦਾਇਤਾਂ ਜਾਰੀ ਕੀਤੀਆਂ ਸੀ, ਉਹਨਾਂ ਦੀ ਘੋਰ ਉਲੰਘਣਾ ਉਹਨਾਂ ਦੀ ਘੋਰ ਉਲੰਘਣਾ Shiromani Akali Dal ਨੇ ਕੀਤੀ ਆ। ਸੋ ਉਹਦੇ ਖਿਲਾਫ ਅੱਜ ਸਾਡਾ ਵਫਦ ਜਿਹੜਾ ਉਹ ਅਸੀਂ ਇਲੈਕਸ਼ਨ ਕਮਿਸ਼ਨ ਕੋਲੇ ਆਪਣਾ ਮੈਮੋਰੰਡਮ ਸਬ ਸਬਮਿਟ ਕੀਤਾ ਗਾ, ਆਪਣੀ ਦਰਖਾਸਤ ਸਬਮਿਟ ਕੀਤੀ ਆ ਕਿ Shiromani Akali Dal ਦੇ ਖਿਲਾਫ, ਉਹਨਾਂ ਦੇ ਪ੍ਰਧਾਨ Sukhbir Singh Badal ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ, ਉਹਨਾਂ ਦੇ ਤਹਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਸਾਡੇ ਛੋਟੇ-ਛੋਟੇ ਬੱਚਿਆਂ ਨੂੰ, ਜਿਹੜੇ ਬੱਚੇ ਹਜੇ ਛੋਟੇ ਬੱਚੇ ਨੇਗੇ, ਜਿਹੜੇ ਬਾਲਗ ਨਹੀਂ ਹੋਏ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਉਹਨਾਂ ਬੱਚਿਆਂ ਨੂੰ ਇਲੈਕਸ਼ਨ ਦੇ ਲਈ, Shiromani Akali Dal ਦੇ ਲਈ, ਆਪਣੇ ਨਿੱਜੀ ਮਫਾਦਾਂ ਦੇ ਲਈ Shiromani Akali Dal ਨੇ ਵਰਤਿਆ ਗਿਆ।
ਆਮ ਆਦਮੀ ਪਾਰਟੀ ਦੇ ਰਾਜ ਦੇ ਦੌਰਾਨ ਪੰਜਾਬ 'ਚ ਅਣ ਐਲਾਨੀ ਐਮਰਜੈਂਸੀ ਹੈ। ਜਿੱਥੇ ਵਿਰੋਧੀ ਧਿਰਾਂ ਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੈ, ਉੱਥੇ ਮੀਡੀਆ ਅਦਾਰਿਆਂ ਦੀ ਬਾਂਹ ਮਰੋੜ ਕੇ ਉਹਨਾਂ ਨੂੰ ਪੰਜਾਬ ਦੀ ਅਸਲ ਤਸਵੀਰ ਦਿਖਾਉਣ ਤੋਂ ਰੋਕਿਆ ਜਾ ਰਿਹਾ। ਐਨਐਸਏ ਵਰਗੇ ਕਰੜੇ ਤੇ ਝੂਠੇ ਪਰਚੇ ਦਰਜ ਕਰਕੇ ਸਿੱਖ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ। ਤੇ ਅੱਜ ਉਹੀ ਆਮ ਆਦਮੀ ਪਾਰਟੀ ਆਪਣੀ ਹਾਰ ਨੂੰ ਦੇਖ ਕੇ ਐਡਾ ਬੁਖਲਾ ਗਈ ਹੈ ਕਿ ਹੁਣ ਛੋਟੇ ਬੱਚਿਆਂ ਦੀ ਆਵਾਜ਼ ਵੀ ਆਮ ਆਦਮੀ ਪਾਰਟੀ ਬੰਦ ਕਰਨਾ ਚਾਹੁੰਦੀ। ਅੱਜ ਹਰਪਾਲ ਚੀਮਾ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦਾ ਇੱਕ ਵਫਦ ਚੀਫ ਇਲੈਕਟੋਰਲ ਸਾਹਿਬ ਨੂੰ ਸ਼ਿਕਾਇਤ ਦੇਣ ਦੇ ਲਈ ਗਿਆ। ਕਹਿੰਦੇ ਜੀ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਸਰਦਾਰ Sukhbir Singh Badal ਬੱਚਿਆਂ ਤੋਂ ਪ੍ਰਚਾਰ ਕਰਾ ਰਹੇ ਨੇ, ਇਹ ਚੋਣ ਜ਼ਾਬਤੇ ਦੀ ਉਲੰਘਣਾ ਹੈ, ਇਹ ਚਾਈਲਡ ਲੇਬਰ ਹੈ। ਮੈਂ ਆਮ ਆਦਮੀ ਪਾਰਟੀ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਬਚਾਓ ਯਾਤਰਾ ਪੰਜਾਬੀਆਂ ਦਾ ਇੱਕ ਮੰਚ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਪੰਜਾਬੀ ਅਥਾਹ ਪਿਆਰ ਦੇ ਰਹੇ ਨੇ ਔਰ ਯਾਤਰਾ ਦੇ ਦੌਰਾਨ ਅਨੇਕਾਂ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਨੇ, ਉਹਨਾਂ ਦੇ ਨਾਲ ਫੋਟੋਆਂ ਖਿਚਾਉਂਦੇ ਨੇ, ਉਹਨਾਂ ਨੂੰ ਪੰਜਾਬ ਦਾ ਦਰਦ ਦੱਸਦੇ ਨੇ। ਜੇ ਇਸੇ ਦੌਰਾਨ ਬੱਚੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਚਾਹੁੰਦੇ ਨੇ, ਉਹਨਾਂ ਦੀ ਗੋਦੀ ਦੇ ਵਿੱਚ ਬੈਠਣਾ ਚਾਹੁੰਦੇ ਨੇ, ਤਾਂ Shiromani Akali Dal ਉਹ ਬੱਚਿਆਂ ਦੇ ਵਿੱਚ ਪੰਜਾਬ ਦਾ ਭਵਿੱਖ ਦੇਖਦਾ ਤੇ ਅਸੀਂ ਆਪਣੇ ਭਵਿੱਖ ਨੂੰ ਆਪਣੇ ਗਲ ਦੇ ਨਾਲ ਲਾਉਂਦੇ ਹਾਂ। ਇਹ ਕੋਈ ਆਮ ਆਦਮੀ ਪਾਰਟੀ ਨਹੀਂ, ਉਰੇ ਕੋਈ ਐਮਰਜੈਂਸੀ ਨਹੀਂ। ਬੱਚਿਆਂ ਨੂੰ ਖੁੱਲ੍ਹ ਹੈ, ਬੱਚੇ ਮਨ ਕੇ ਸੱਚੇ, ਉਹਨਾਂ ਦਾ ਜੋ ਦਿਲ ਕਰੂ ਉਹ ਕਰਨਗੇ। ਔਰ ਹਰਪਾਲ ਚੀਮਾ ਸਾਹਿਬ ਤਾਂ ਵਕੀਲ ਨੇ, ਇਹਨਾਂ ਨੂੰ ਤਾਂ ਚਾਈਲਡ ਲੇਬਰ ਦੀ ਡੈਫੀਨੇਸ਼ਨ ਪਤਾ ਹੋਣੀ ਚਾਹੀਦੀ ਹੈ। ਫਿਰ ਕਿਉਂ ਝੂਠੀਆਂ ਕੰਪਲੇਂਟਾਂ ਤੁਸੀਂ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਕਰਦੇ ਹੋ? ਪਰ ਚੀਮਾ ਸਾਹਿਬ ਨੂੰ ਆਦਤ ਹੈ ਝੂਠੀਆਂ ਕੰਪਲੇਂਟਾਂ ਦੇਣ ਦੀ। ਪਹਿਲਾਂ ਡੀਜੀਪੀ ਸਾਹਿਬ ਨੂੰ ਦੇਣ ਗਏ ਸੀ ਕਿ ਜੀ ਸਾਡੇ ਐਮਐਲਏ ਨੂੰ ਕੋਈ ਖਰੀਦ ਰਿਹਾ। ਉਹ ਤਾਂ ਹੁਣ ਸ਼ੀਤਲ ਅੰਗੁਰਾਲ ਨੇ ਦੱਸਤਾ ਕਿ ਭਾਈ ਐਮਐਲਏ ਨੂੰ ਕੋਈ ਨਹੀਂ ਖਰੀਦ ਰਿਹਾ ਸੀ, ਇਹ ਤਾਂ ਆਮ ਆਦਮੀ ਪਾਰਟੀ ਦਾ ਇੱਕ ਸ਼ੜਯੰਤਰ ਸੀ।
ਔਰ ਦੂਜਾ ਸਵਾਲ ਮੇਰਾ ਸਿਬਨ ਸੀ ਸਾਹਿਬ ਨੂੰ ਵੀ ਹੈ, ਜਿਹੜੇ ਮੁੱਖ ਚੋਣ ਅਫਸਰ ਨੇ ਪੰਜਾਬ ਦੇ, ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਉੱਥੇ ਕਿਉਂ ਨਾ ਬਿਠਾਇਆ ਗਿਆ? ਕਿਉਂਕਿ ਇਹ ਤਾਂ ਹਰ ਰੋਜ਼ ਚੋਣ ਜ਼ਾਬਤੇ ਦੀ ਉਲੰਘਣਾ ਕਰਦੇ ਨੇ। ਜਿਹੜੀਆਂ ਉਨਤਾਲੀ ਸੈਕਟਰ ਦੇ ਵਿੱਚ ਮੰਤਰੀ ਪੂਲ ਦੀਆਂ ਕੋਠੀਆਂ ਨੇ, ਉੱਥੋਂ ਆਮ ਆਦਮੀ ਪਾਰਟੀ ਚੋਣ ਜ਼ਾਬਤੇ ਦੇ ਦੌਰਾਨ ਪੋਲੀਟੀਕਲ ਪ੍ਰੈਸ ਕਾਨਫਰੰਸਾਂ ਕਰਦੀ ਹੈ। ਦੋ ਦਿਨ ਪਹਿਲਾਂ ਕੀਤੀ ਸੀ, ਉਸ ਤੋਂ ਇੱਕ ਦਿਨ ਪਹਿਲਾਂ ਵੀ ਇਹਨਾਂ ਨੇ ਕੀਤੀ ਸੀ। ਉਹਦੇ ਤੇ ਕੀ ਜਵਾਬ ਹੈ? ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ Bhagwant Mann ਸਾਹਿਬ ਰੋਜ਼ ਐਮਐਲਏ ਦੀਆਂ ਚੋਣਾਂ ਦੇ ਸੰਬੰਧੀ ਮੀਟਿੰਗਾਂ ਲੈਂਦੇ ਨੇ, ਕੀ ਇਹ ਚੋਣ ਜ਼ਾਬਤੇ ਦੀ ਉਲੰਘਣਾ ਨਹੀਂ? ਅੱਜ ਦਿੱਲੀੋਂ ਇਹਨਾਂ ਦੇ ਨੈਸ਼ਨਲ ਲੀਡਰ ਸੰਜੇ ਸਿੰਘ ਉਹ ਆ ਕੇ ਉਰੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਐਮਐਲਏ ਦੀਆਂ ਚੋਣਾਂ ਸੰਬੰਧੀ ਮੀਟਿੰਗਾਂ ਲੈ ਰਹੇ ਨੇ, ਕੀ ਇਹ ਚੋਣ ਜ਼ਾਬਤੇ ਦੀ ਉਲੰਘਣਾ ਨਹੀਂ? ਸੋ ਐਸੀਆਂ ਝੂਠੀਆਂ ਸ਼ਿਕਾਇਤਾਂ ਦਰਜ ਕਰਕੇ ਕੀ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕ ਜਾਏਗਾ? ਸੋ ਮੈਂ ਆਮ ਆਦਮੀ ਪਾਰਟੀ ਨੂੰ ਬੇਨਤੀ ਕਰਦਾ ਕਿ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰੋ। ਪੰਜਾਬ ਦੀ, ਵਿਰੋਧੀਆਂ ਦੀ, ਸਿੱਖਾਂ ਦੀ, ਬੱਚਿਆਂ ਦੀ ਆਵਾਜ਼ ਬੰਦ ਕਰਕੇ ਪੰਜਾਬ ਦੀ ਤਸਵੀਰ ਨੇ ਬਦਲ ਨਹੀਂ ਜਾਣਾ।
ਇਸ ਬਿਆਨਬਾਜ਼ੀ 'ਚ ਸੁਭਾਵਿਕ ਹੈ ਸਿਆਸੀ ਮਾਹੌਲ 'ਚ ਹੋਰ ਤਲਖੀ ਆਵੇਗੀ, ਕਿਉਂਕਿ ਪੰਜਾਬ ਵਿੱਚ VOTING ਨੂੰ ਹਾਲੇ ਸਮਾਂ ਪਿਆ ਹੈ। ਪੰਜਾਬ 'ਚ ਆਖਰੀ ਪੜਾਅ ਦੇ ਵਿੱਚ ਇੱਕ ਜੂਨ ਨੂੰ VOTING ਹੋਣੀ ਹੈ। ਨਤੀਜਾ ਮੌਸਮ ਦੀ ਗਰਮੀ ਦੇ ਨਾਲ ਨਾਲ ਸਿਆਸੀ ਗਰਮੀ ਵੀ ਵਧੇਗੀ।